ਕਦੇ ਵੀ ਉਹ ਪਿੰਡ ਨਹੀਂ ਤਰੱਕੀ ਕਰਦੇ।
ਉਹ ਜਿਹਦੀ ਪੰਚਾਇਤ ਪੱਖਪਾਤ ਕਰਦੀ।
ਹੋ ਕਦੇ ਵੀ ਉਹ ਪਿੰਡ ਨਹੀਂ ਤਰੱਕੀ ਕਰਦੇ।
ਆ ਜਿਹਦੀ ਪੰਚਾਇਤ ਪੱਖਪਾਤ ਕਰਦੀ।
ਆ ਵੱਖੋ ਵੱਖ ਬਣਦੇ ਜੀ ਗੁਰੂ ਕਰਨਾ।
ਆਏ ਆਣ ਕੇ ਵਿਚਾਲੇ ਜੇ ਨਾ ਜਾਤ ਖੜਦੀ।
ਉਹ ਕੋਠੀਆਂ 'ਚ ਕੰਧਾਂ ਮਰਵਾ ਜਾਂਦੀਆਂ ਉਹ ਚੁਗਲੀ ਦੀ ਅੱਗ ਬਹੁਤ ਭੈੜੀ ਮੱਚਦੀ ਓਏ ਉਸ ਜੱਟ ਦੀ ਫਸਲ ਕਦੇ ਝਾੜ ਦੇਵੇ ਨਾ ਓਏ
ਮਰਵਾ ਜਾਂਦੀ ਆ ਭੈੜੀ ਮੱਚਦੀ। ਓਏ ਉਸ ਜੱਟ ਦੀ ਝਾੜ ਦੇਵੇ ਨਾ ਓ ਜਿਸ ਘਰ ਚ ਸਿਰੀ ਦੀ ਰੋਟੀ ਅੱਡ ਪੱਕਦੀ। ਉਸ ਜੱਟ ਦੀ ਫਸਲ ਕਦੇ ਝਾੜ ਦੇਵੇ ਨਾ ਓ ਜਿਸ ਘਰ ਚ ਸਿਰੀ ਦੀ ਰੋਟੀ ਅੱਡ ਪੱਕਦੀ।
ਓਹੋ ਕਹਿੰਦਾ ਅੱਗੇ ਸੀਗਾ ਚ ਲਿਖਿਆ ਕਹਿੰਦਾ ਇਹਦਾ ਕਿਦਾਂ ਲਾਸਟ ਵਾਲਾ ਸੀਗਾ ਇਦਾਂ ਕਹਿੰਦਾ ਹਾਈ ਉਮਰਾਂ ਦੇ ਰੋਗ ਹੁੰਦੇ ਬਾਂਝ ਕੁੱਖ ਦੇ ਤੇ ਮਾਸ ਦਾ ਐ ਬਿਆਲ ਦੀ ਪੁੱਤ ਦੇ ਹਾਈ ਉਮਰਾਂ ਦੇ ਰੋਗ ਹੁੰਦੇ ਬਾਂਝ ਕੁੱਖ ਦੇ।
ਤੇ ਮਾਂ ਸਦਾਇਆ ਬਿਆਲ ਦੀ ਪੁੱਤ ਦੇ ਤੇ ਮਾਂ ਸਦਾਇਆ ਬਿਆਲ ਦੀ ਪੁੱਤ ਦੇ।
ਹੋ ਰਾਜਵੀਰ ਪੰਨੂ ਸੱਚ ਲਿਖਦਾ ਰਹੂ।
ਦੇਣੀ ਕਿੰਨੀ ਕੁ ਤਰੱਬੀ ਰੱਬਾ ਤੂੰ ਸਮਝੀ।
ਤੂੰ ਅੱਖਰ ਵਿਆਹ
ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਜੂਆ ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀ।
ਅੱਖਰ ਵਿਆਹ
ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਜੂਆ ਨਸ਼ਾ ਮੁਕਤੀ ਸੈਂਟਰ ਕਈਆਂ ਨੂੰ।
ਨੂੰ ਸਮਝੀ।